ਬੇਅੰਤ ਬਾਣੀ ਯਾਦ ਕਰ ਲਈ ਮਹਾਰਾਜ ਛੇਵੇਂ ਪਾਤਸ਼ਾਹ ਨੇ। ਫਿਰ ਬਚਨ ਕੀਤਾ ਭਾਈ ਸੰਤੋਖ ਸਿੰਘ ਜੀ ਨੇ ਸੂਰਜ ਪ੍ਰਕਾਸ਼ ਵਿੱਚ ਇਹ ਬਚਨ ਲਿਖੇ ਹੈ ਕਿ ਬਾਬਾ ਬੁੱਢਾ ਸਾਹਿਬ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਸਨਮੁਖ ਬਿਠਾ ਕੇ ਬਚਨ ਕੀਤਾ ਕਿ ਦੁਨੀਆ ਦੇ ਜਿਤਨੇ ਸ਼ਸਤਰ ਅਸਤਰ ਚਲਾਉਣ ਦੀ ਵਿੱਦਿਆ ਹੈ, ਉਹ ਤੁਹਾਡੇ ਅੰਦਰ ਸੁੱਧੇ ਸਿਰ ਫੁਰ ਆਵੇ। ਬਚਨ ਹੀ ਕੀਤਾ, ਕਹਿੰਦੇ ਦੁਨੀਆ ਦੇ ਜਿੰਨੇ ਸ਼ਸਤਰ ਅਸਤਰ ਨੇ, ਉਹਨਾਂ ਦੇ ਚਲਾਉਣ ਦੀ ਵਿੱਦਿਆ ਤੁਹਾਡੇ ਅੰਦਰ ਫੁਰ ਆਵੇ। ਬਚਨਾਂ ਨਾਲ ਹੀ ਉਹ ਸਾਰੀ ਵਿੱਦਿਆ ਗੁਰੂ ਹਰਗੋਬਿੰਦ ਸਾਹਿਬ ਅੰਦਰ ਸਫੁਰਤ ਹੋਵੇ।
ਮੈਂ ਕਹਿ ਗਿਆ ਬੰਦ ਕਰ ਦੋ ਮਾੜਾ ਫੋਨ ਆਪਣਾ, ਬੈਟਰੀ ਬੂਟਰੀ ਬਚਾ ਲਓ।
ਅੱਜ ਗਿਆਰਾਂ ਸਾਲ ਦੀ ਉਮਰ ਸੀ ਛੇਵੇਂ ਪਾਤਸ਼ਾਹ ਦੀ, ਜਿਸ ਵੇਲੇ ਮਹਾਰਾਜ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਸ਼ਹਾਦਤ ਦਾ ਜਾਮ ਪ੍ਰਾਪਤ ਕਰ ਗਏ। ਸ਼ਹਾਦਤ ਦਾ ਜਾਮ ਪ੍ਰਾਪਤ ਕਰਨ ਤੋਂ ਪਹਿਲਾਂ ਰਾਵੀ ਦਰਿਆ ਦੇ ਕੰਢੇ ਤੇ ਬਹਿ ਕੇ ਭਾਈ ਬਿਧੀ ਚੰਦ, ਭਾਈ ਜੇਠਾ, ਭਾਈ ਪੈੜਾ, ਭਾਈ ਲੰਗਾਹ, ਭਾਈ ਕਰਾਣਾ, ਪੰਜ ਸਿੱਖਾਂ ਨੂੰ ਮਹਾਰਾਜ ਪੰਜਵੇਂ ਪਾਤਸ਼ਾਹ ਨੇ ਹੁਕਮ ਕੀਤਾ ਕਿ ਤੁਸੀਂ ਸ੍ਰੀ ਅੰਮ੍ਰਿਤਸਰ ਸਾਹਿਬ ਜਾਓ, ਗੁਰੂ ਹਰਗੋਬਿੰਦ ਸਾਹਿਬ ਨੂੰ ਜਾ ਕੇ ਕਹੋ ਬਾਕੀ ਸਾਰੀ ਮਰਿਆਦਾ ਉਹ ਹੀ ਰੱਖਣੀ ਹੈ ਜਿਹੜੀ ਪੰਜਵੇਂ ਪਾਤਸ਼ਾਹ ਤੱਕ ਸਾਡੇ ਤੱਕ ਚੱਲਦੀ ਆ ਰਹੀ ਹੈ, ਗੁਰੂ ਨਾਨਕ ਸਾਹਿਬ ਤੋਂ ਲੈ ਕੇ। ਉਹਦੇ 'ਚ ਫੇਰ ਬਦਲ ਨਹੀਂ ਕਰਨਾ, ਪਰ ਇੱਕ ਨਵੀਂ ਮਰਿਆਦਾ ਗੁਰੂ ਘਰ ਵਿੱਚ ਹੋਰ ਜੋੜਨੀ ਹੈ। ਉਹ ਕਿਹੜੀ? ਨਈ ਰੀਤ ਇੱਕ ਜੰਗ ਕੀ ਕੀਜੈ, ਕਿ ਗੁਰੂ ਘਰ ਵਿੱਚ ਹੁਣ ਇੱਕ ਨਵੀਂ ਰੀਤ, ਨਵੀਂ ਮਰਿਆਦਾ, ਉਹ ਜੰਗ ਯੁੱਧ ਦੀ ਛੇੜ ਦੇਣ ਗੁਰੂ ਹਰਗੋਬਿੰਦ ਸਾਹਿਬ ਨੂੰ, ਇਹ ਸਾਡਾ ਹੁਕਮ ਸੁਣਾ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਸਨਮੁਖ ਸ੍ਰੀ ਅਕਾਲ ਤਖਤ ਸਾਹਿਬ ਦੀ ਰਚਨਾ ਕੀਤੀ। ਸੇਲੀ ਤੇ ਟੋਪੀ ਲੈ ਕੇ ਆਏ ਮਸੰਦ, ਮਹਾਰਾਜ ਜੀ ਨੇ ਮੱਥਾ ਟੇਕ ਕੇ ਆਖਿਆ ਇਹ ਖਜ਼ਾਨੇ 'ਚ ਰੱਖ ਦਿਓ। ਬਾਬਾ ਬੁੱਢਾ ਸਾਹਿਬ ਜੀ ਦੋ ਸ਼੍ਰੀ ਸਾਹਿਬਾਂ ਲਿਆਏ, ਇੱਕ ਮੀਰੀ ਦੀ, ਇੱਕ ਪੀਰੀ ਦੀ। ਦੋ ਸ਼੍ਰੀ ਸਾਹਿਬਾਂ ਆਪਣੇ ਗਾਤਰੇ ਧਾਰਨ ਕਰਕੇ ਗੁਰਦੇਵ ਨੇ ਬਚਨ ਕੀਤਾ, ਇੱਕ ਸੌ ਇੱਕ ਪ੍ਰਣ ਕੀਤਾ। ਕਹਿੰਦੇ ਗਊ ਨੂੰ ਮਾਰਨ ਦਾ ਬੜਾ ਵੱਡਾ ਪਾਪ ਹੈ, ਕਿਸੇ ਬ੍ਰਹਮ ਗਿਆਨੀ ਸਾਧੂ ਦੀ ਹੱਤਿਆ ਕਰਦੇ ਹੋ ਉਹ ਵੀ ਬੜਾ ਵੱਡਾ ਪਾਪ ਹੈ, ਚੋਰੀ ਕਰਨਾ ਵੀ ਪਾਪ ਹੈ, ਝੂਠ ਬੋਲਣਾ ਵੀ ਪਾਪ ਹੈ, ਨਿੰਦਾ ਕਰਨਾ ਵੀ ਪਾਪ ਹੈ। ਕਹਿੰਦੇ ਇਹ ਸਾਰੇ ਪਾਪ ਸਾਨੂੰ ਲੱਗਣ ਜੇ ਅਸੀਂ ਆਪਣੇ ਪਿਤਾ ਗੁਰਦੇਵ ਗੁਰੂ ਅਰਜਨ ਦੇਵ ਸਾਹਿਬ ਦੀ ਸ਼ਹੀਦੀ ਦਾ ਬਦਲਾ ਪਾਪੀ ਚੰਦੂ ਦੀ ਨੱਕ 'ਚ ਨਕੇਲ ਪਾ ਕੇ ਨਾ ਲਈਏ। ਇਹ ਬਚਨ ਸੁਣ ਕੇ ਉਦੋਂ ਸਿੱਖ ਜਿਹੜੇ ਸੀ ਕਈ ਕੱਚੇ ਪਿੱਲੇ, ਉਹ ਕਹਿੰਦੇ ਇਹ ਕਿਵੇਂ ਹੋ ਸਕਦਾ, ਗਿਆਰਾਂ ਸਾਲ ਦੀ ਉਮਰ ਹੈ, ਬੱਚਿਆਂ ਵਾਲੀਆਂ ਗੱਲਾਂ ਕਰਦੇ, ਬਾਲਕਾਂ ਵਾਲੀਆਂ।
ਹਿੰਦੁਸਤਾਨ ਦੇ ਬਾਦਸ਼ਾਹ ਦਾ ਫਾਈਨੈਂਸ ਮਿਨਿਸਟਰ, ਅੱਜ ਵੀ ਹਿੰਦੁਸਤਾਨ ਦੇ ਫਾਈਨੈਂਸ, ਛੋਟਾ ਜਿਹਾ ਐਮ ਐਲ ਏ ਨਹੀਂ ਮਾਣ ਹੁੰਦਾ, ਹਿੰਦੁਸਤਾਨ ਦਾ ਫਾਈਨੈਂਸ ਮਿਨਿਸਟਰ ਹੋਵੇ, ਖਜ਼ਾਨਾ ਮੰਤਰੀ, ਏਡੀ ਵੱਡੀ ਪਾਵਰ ਦਾ ਮਾਲਕ ਹੁੰਦਾ। ਦੀਵਾਨ ਚੰਦੂ ਉਸ ਵੇਲੇ ਹਿੰਦੁਸਤਾਨ ਦੇ ਬਾਦਸ਼ਾਹ ਦਾ ਫਾਈਨੈਂਸ ਮਿਨਿਸਟਰ ਸੀ ਪੂਰੇ ਦੇਸ਼ ਦਾ, ਏਡਾ ਵੱਡਾ ਰੁਤਬਾ ਸੀ। ਤੇ ਲੋਕ ਹੈਰਾਨ ਸੀ ਕਿ ਏਡੇ ਵੱਡੇ ਦੀਵਾਨ ਨੂੰ ਇਹ ਕਿਵੇਂ ਨੱਕ ਤੇ ਨਕੇਲ ਪਾ ਸਕਦੇ। ਮਨੋਬਲ ਨਹੀਂ ਸੀ ਨਾ। ਜਿਨ੍ਹਾਂ ਲੋਕਾਂ ਦਾ ਮਨੋਬਲ ਇੰਨਾ ਢਹਿ ਚੁੱਕਾ ਸੀ ਵੀ ਗੁਲਾਮੀ ਦੀਆਂ ਬੇੜੀਆਂ ਨੂੰ ਹੀ ਆਪਣੇ ਸਰੀਰ ਦਾ ਗਹਿਣਾ ਮੰਨ ਲਿਆ ਸੀ। ਗੁਲਾਮੀ ਦੀਆਂ, ਉਹ ਇੱਕ ਰਾਜੇ ਨੇ ਨਾ, ਕਿਸੇ ਨੇ ਭਵਿੱਖਬਾਣੀ ਕਰਤੀ ਰਾਜੇ ਨੂੰ ਕਿ ਰਾਜਾ ਇਸ ਸਾਲ ਜਿੰਨੇ ਬੱਚੇ ਜੰਮਣੇ ਆ ਉਹਨਾਂ ਵਿੱਚੋਂ ਇੱਕ ਬੱਚਾ ਇਹੋ ਜਿਹਾ ਜੰਮਣਾ ਜਿਹਨੇ ਤੇਰੀ ਮੌਤ ਦਾ ਕਾਰਨ ਬਣਨਾ। ਰਾਜਾ ਬੜਾ ਜ਼ੁਲਮੀ ਸੀ, ਕਹਿਣ ਲੱਗਾ ਜਿੰਨੇ ਬੱਚੇ ਸਾਲ 'ਚ ਜੰਮਣ ਸਾਰੇ ਕਤਲ ਕਰ ਦੇ। ਕਿਸੇ ਸਿਆਣੇ ਵਜ਼ੀਰ ਨੇ ਸਲਾਹ ਦਿੱਤੀ, ਰਾਜਾ ਬੱਚਾ ਤਾਂ ਇੱਕ ਹੋਣਾ, ਤੇਰੀ ਮੌਤ ਦਾ ਕਾਰਨ, ਸਾਰਿਆਂ ਨੂੰ ਮਾਰ ਕੇ ਕਿਉਂ ਪਾਪ ਖੱਟਦਾ? ਕਹਿੰਦਾ ਫਿਰ ਕੀ ਕਰਾਂ? ਕਹਿੰਦਾ ਉਹਨਾਂ ਸਾਰਿਆਂ ਨੂੰ ਫੜ ਕੇ ਜਿਹੜੇ ਬੱਚੇ ਜੰਮਣ, ਜੰਮਦਿਆਂ ਨੂੰ ਕੈਦ 'ਚ ਸੁੱਟ ਦੇ, ਜਦੋਂ ਥੋੜ੍ਹੇ ਥੋੜ੍ਹੇ ਵੱਡੇ ਹੋ ਜਾਣ ਤੇ ਕੈਦ 'ਚ ਸੁੱਟ ਦੇ। ਰਾਜਾ ਕਹਿੰਦਾ ਇਹ ਵੀ ਠੀਕ ਹੈ। ਉਹ ਜਿੰਨੇ ਬੱਚੇ ਸੀ ਜਿਹੜੇ ਉਹ ਸਾਲ 'ਚ ਜੰਮੇ, ਇਹਨੇ ਸਾਰੇ ਕੈਦਖਾਨੇ 'ਚ ਸੁੱਟਦੇ। ਜਿਵੇਂ ਜਿਵੇਂ ਉਹ ਬੱਚੇ ਵੱਡੇ ਹੋਣ ਲੱਗੇ, ਉਹ ਹੁਣ ਕੈਦਖਾਨੇ ਨੂੰ ਆਪਣਾ ਸੰਸਾਰ ਸਮਝਣ ਲੱਗੇ ਵੀ ਇਹ ਜਿਹੜਾ ਕੈਦਖਾਨਾ ਜੇਲ੍ਹ ਹੈ, ਇਹੀ ਸਾਡਾ ਸੰਸਾਰ ਹੈ। ਬਾਹਰ ਦੀ ਦੁਨੀਆ ਦਾ ਉਹਨਾਂ ਨੂੰ ਪਤਾ ਹੀ ਨਹੀਂ ਵੀ ਬਾਹਰ ਦੀ ਦੁਨੀਆ ਵਸਦੀ। ਥੋੜ੍ਹੇ ਥੋੜ੍ਹੇ ਵੱਡੇ ਹੋ ਗਏ ਤੇ ਬੇੜੀਆਂ ਪਾ ਦਿੱਤੀਆਂ ਉਹਨਾਂ ਨੂੰ, ਪੈਰਾਂ ਵਿੱਚ ਵੀ, ਹੱਥਾਂ ਵਿੱਚ ਵੀ, ਗਲਾਂ 'ਚ ਵੀ। ਹੁਣ ਉਹ ਬੇੜੀਆਂ ਨੂੰ ਇਹ ਸਮਝਣ ਲੱਗ ਪਏ ਵੀ ਇਹ ਸਾਡੇ ਸਰੀਰ ਦਾ ਗਹਿਣਾ। ਜਦੋਂ ਵੱਡੇ ਹੋਇਆ ਕਰਨ, ਬੇੜੀਆਂ ਛੋਟੀਆਂ ਹੋਇਆ ਹੋਈਆਂ ਕਰਨ ਤੇ ਸਿਪਾਹੀਆਂ ਨੂੰ ਕਹਿਣ ਵੀ ਇਹ ਸਾਨੂੰ ਵੱਡੀਆਂ ਪਾ ਦਿਓ। ਜੇ ਕਿਤੇ ਟੁੱਟ ਜਾਣੀ ਤੇ ਕਹਿਣਾ ਜੀ ਸਾਨੂੰ ਨਵੀਂ ਬਣਾ ਦਿਓ। ਜੇ ਮੈਲੀ ਕੁਚੈਲੀ ਹੋ ਜਾਣੀ ਤੇ ਉਹਨੂੰ ਮਾਂਜਣ ਲੱਗ ਪੈਣਾ, ਜੇ ਜਾਲ ਜੂੜ ਲੱਗ ਜਾਣਾ ਜੰਗਾਲ। ਉਹਨਾਂ ਬੇੜੀਆਂ ਨੂੰ ਆਪਣੇ ਸਰੀਰ ਦਾ ਸ਼ਿੰਗਾਰ ਬਣਾ ਲਿਆ। ਜਦੋਂ ਹੀ ਉਹ ਬੱਚੇ ਜਵਾਨ ਹੋਏ ਤੇ ਉਹਨਾਂ ਵਿੱਚੋਂ ਇੱਕ ਬੱਚੇ ਨੇ ਕਿਤੇ ਜੇਲ੍ਹ ਚੋਂ ਬਾਹਰ ਕਿਤੇ ਕੋਈ ਬਾਰੀ ਵੇਖੀ, ਝਾਕੀ ਮਾਰ ਕੇ ਵੀ ਦੁਨੀਆ ਤਾਂ ਬਾਹਰ ਵਸਦੀ ਹੈ। ਜਦੋਂ ਬਾਹਰਲੀ ਦੁਨੀਆ ਵਸਦੀ ਉਹਨੇ ਵੇਖੀ, ਉਹਨਾਂ ਨਾਲ ਦੇ ਸਾਰੇ ਸਾਥੀਆਂ ਨੂੰ ਦੱਸਿਆ ਵੀ ਆਹ ਤਾਂ ਜੇਲ੍ਹ ਹੈ, ਦੁਨੀਆ ਤਾਂ ਬਾਹਰ ਵਸਦੀ ਹੈ। ਉਹ ਕਹਿੰਦੇ ਤਾਂ ਪਾਗਲ ਹੈ, ਬਾਹਰ ਕਿਹੜੀ ਦੁਨੀਆ, ਦੁਨੀਆ ਤੇ ਇਹ ਹੀ ਹੈ, ਜਦੋਂ ਦੇ ਅਸੀਂ ਜੰਮੇ ਆ ਇੱਥੇ ਹੀ ਰਹੇ ਆ, ਇੱਥੇ ਹੀ ਪਲੇ ਆ, ਬਾਹਰ ਕਿਹੜੀ ਦੁਨੀਆ। ਉਹ ਜਿਹੜਾ ਕਹਿੰਦਾ ਸੀ ਵੀ ਬਾਹਰ ਦੁਨੀਆ, ਉਹਨੂੰ ਪਾਗਲ ਦੱਸਣ ਲੱਗ ਪਿਆ। ਹਿੰਦੁਸਤਾਨ ਦੇ ਲੋਕਾਂ ਦੀ ਮਾਨਸਿਕ ਦਸ਼ਾ ਇਹੋ ਜਿਹੀ ਸੀ, ਇੱਕ ਨਹੀਂ, ਦੋ ਨਹੀਂ, ਸੱਤ ਸੌ ਸਾਲ ਦੇ ਨੇੜੇ ਸਮਾਂ ਹੋ ਚੁੱਕਾ ਸੀ ਗੁਲਾਮੀ 'ਚ, ਜੰਜੀਰਾਂ 'ਚ ਜਕੜਿਆਂ ਹੋਇਆਂ ਨੂੰ, ਜਿਨ੍ਹਾਂ ਨੇ ਉਹਨਾਂ ਜੰਜੀਰਾਂ ਨੂੰ, ਬੇੜੀਆਂ ਨੂੰ ਆਪਣੇ ਸਰੀਰ ਦਾ ਸ਼ਿੰਗਾਰ ਤੇ ਹਾਰ ਮੰਨ ਲਿਆ ਹੋਇਆ ਸੀ। ਉਹਨਾਂ ਨੇ ਗੱਲ ਕਿਵੇਂ ਬਰਦਾਸ਼ਤ ਕਰਨੀ ਸੀ ਵੀ ਗੁਰੂ ਹਰਗੋਬਿੰਦ ਸਾਹਿਬ ਜੋ ਬਚਨ ਕਰ ਰਹੇ ਨੇ ਪੂਰੇ ਹੋਣਗੇ।
ਉਹਨਾਂ ਆਖਿਆ ਇਹ ਕਿਵੇਂ ਹੋ ਸਕਦਾ? ਪਰ ਪਾਤਸ਼ਾਹ ਨੇ ਮਨੋਬਲ ਬਣਾਉਣਾ ਸੀ ਭਾਰਤੀ ਲੋਕਾਂ ਦਾ। ਸਮਾਂ ਆਇਆ, ਲੰਮੀ ਕਥਾ ਹੈ, ਹਿੰਦੁਸਤਾਨ ਦੇ ਬਾਦਸ਼ਾਹ ਦੀ ਕਚਹਿਰੀ ਚੋਂ ਦਿੱਲੀ ਦੇ ਤਖਤ ਦੇ ਸਾਹਮਣਿਓਂ ਦੀਵਾਨ ਚੰਦੂ ਨੂੰ ਨੱਕ 'ਚ ਨਕੇਲ ਪਾ ਕੇ ਦਿੱਲੀ ਦੇ ਬਾਜ਼ਾਰਾਂ 'ਚੋਂ ਫੇਰਦਿਆਂ ਪੂਰੇ ਪੰਜਾਬ ਦੀ ਧਰਤੀ ਦਾ ਭਰਮਣ ਕਰਾਉਂਦਿਆਂ ਲਾਹੌਰ ਦੀ ਧਰਤੀ ਤੇ ਲਿਆ ਕੇ ਮਾਰਿਆ ਸੀ। ਉਦੋਂ ਲੋਕ ਸਮਝੇ ਸਨ ਕਿ ਜੋ ਬਚਨ ਗੁਰੂ ਹਰਗੋਬਿੰਦ ਸਾਹਿਬ ਦੇ ਕੀਤੇ ਨੇ ਪੂਰੇ ਹੋਏ, ਮਨੋਬਲ ਵੱਧ ਗਿਆ। ਛੇਵੇਂ ਪਾਤਸ਼ਾਹ ਜੀ ਮਹਾਰਾਜ ਜੀ ਨੇ ਬੇਅੰਤ ਕਾਰਜ ਕੀਤੇ। ਕਦੇ ਕਸ਼ਮੀਰ ਦੀ ਧਰਤੀ ਤੇ ਗਏ ਤੇ ਮਾਈ ਭਾਗ ਭਰੀ ਨੂੰ ਕਿਰਤਾਰਥ ਕੀਤਾ। ਕਦੇ ਭਾਈ ਸਾਈਂ ਦਾਸ ਜੀ, ਭਾਈ ਕੀ ਡਰੋਲੀ ਵਾਲੇ ਮਹਾਂਪੁਰਖ। ਮੈਂ ਇਹ ਪੰਛੀ ਝਾਤ ਮਾਰ ਰਿਹਾ ਗੁਰੂ ਇਤਿਹਾਸ ਦੀ। ਜੇ ਸਾਰੀ ਕਥਾ ਮਹਾਰਾਜ ਜੀ ਦੇ ਇਤਿਹਾਸ ਦੀ ਹੋਵੇ, ਸੂਰਜ ਪ੍ਰਕਾਸ਼ ਦੀ ਇੱਕ ਘੰਟਾ ਕਥਾ ਹੁੰਦੀ, ਤਕਰੀਬਨ ਇੱਕ ਸਾਲ ਦਾ ਸਮਾਂ ਪੂਰਾ ਲੱਗਦਾ। ਇੰਨਾ ਵੱਡਾ ਮਹਾਰਾਜ ਛੇਵੇਂ ਪਾਤਸ਼ਾਹ ਦਾ ਇਤਿਹਾਸ ਹੈ ਤੇ ਮੇਰੀ ਕਥਾ। ਕਦੇ ਭਾਈ ਸਾਈਂ ਦਾਸ ਨੂੰ ਕਿਰਤਾਰਥ ਕਰਦੇ ਤੇ ਕਦੇ ਨਾਨਕ ਮੱਤੇ ਬੈਠੇ ਬਾਬੇ ਅਲਮਸਤ ਦੀ ਬੇਨਤੀ ਸੁਣ ਕੇ ਉੱਥੇ ਪਹੁੰਚ ਕੇ ਬਾਬੇ ਅਲਮਸਤ ਤੋਂ ਉਤਾਰਦੇ। ਬੇਅੰਤ ਕਾਰਜ ਕਰਦੇ ਆ। ਜਦੋਂ ਅੰਮ੍ਰਿਤਸਰ ਸਾਹਿਬ ਆ ਕੇ ਬਿਰਾਜੇ, ਇੱਥੇ ਗਰੀਬ ਨਵਾਜ ਪਾਤਸ਼ਾਹ ਨੇ ਆਪਣੇ ਜੀਵਨ ਕਾਲ ਦਾ ਪਹਿਲਾ ਜੰਗ ਉਹ ਲੜਿਆ। ਕੁਝ ਦਿਨ ਪਹਿਲਾਂ ਹੀ, ਮੇਰੇ ਖਿਆਲ ਸ਼ਾਇਦ ਸੱਤ ਕੇ ਅੱਠ ਅਗਸਤ ਦਾ ਉਹ ਦਿਨ ਸੀ ਜਿਹੜਾ ਉਹ ਪਹਿਲੇ ਜੰਗ ਦਾ ਮਹਾਰਾਜ ਜੀ ਨੇ ਫਤਿਹ ਪ੍ਰਾਪਤ ਕੀਤੀ ਸੀ ਕਿਲ੍ਹਾ ਲੋਹਗੜ੍ਹ ਸਾਹਿਬ। ਹੁਣ ਵੀ ਹਰ ਸਾਲ ਉੱਥੇ ਗੁਰਮੁਖ ਪਿਆਰੇ ਉਹ ਜੰਗ ਦਾ ਦਿਨ ਪਹਿਲੀ ਫਤਿਹ, ਪਹਿਲਾ ਜੰਗ ਪਹਿਲੀ ਫਤਿਹ ਦੇ ਨਾਂ ਤੇ ਮਨਾਇਆ ਜਾਂਦਾ ਤੇ ਆ ਪੰਦਰਾਂ ਤਰੀਕ ਨੂੰ ਉੱਥੇ ਮਨਾ ਰਹੇ ਆ, ਦਾਸ ਦਾ ਵੀ ਹਾਜ਼ਰਾ ਹੈ। ਉਹ ਪਹਿਲਾ ਜੰਗ ਸੱਤ ਹਜ਼ਾਰ ਦੁਸ਼ਮਣ ਦੀ ਫੌਜ ਚੜ੍ਹ ਕੇ ਆਈ। ਇੱਥੇ ਇੱਕ ਬਾਜ ਦਾ ਮਸਲਾ ਸੀ ਬਣਿਆ ਪਹਿਲਾਂ। ਬਾਜ ਆ ਗਿਆ ਸੀ ਬਾਦਸ਼ਾਹ ਦਾ ਉੱਡ ਕੇ। ਹੁਣ ਪੰਛੀ ਉੱਡ ਕੇ ਕਿਸੇ ਦੂਜੇ ਕੋਲ ਚਲਾ ਜੇ, ਨਿਯਮ ਹੈ ਹੁਣ ਵੀ ਜਿਹੜੇ ਆ ਪੰਛੀ ਰੱਖਦੇ ਆ ਕਬੂਤਰ ਵਗੈਰਾ, ਇੱਕ ਦੇ ਖੁੱਡੇ ਤੋਂ ਦੂਜੇ ਦੇ ਖੁੱਡੇ ਤਾਈਂ ਉੱਡ ਕੇ ਚਲੇ ਜਾਣ, ਉਹੀ ਮਾਲਕ ਹੁੰਦਾ। ਪੰਛੀ ਸੁਤੰਤਰ ਨੇ ਨਾ। ਉਹ ਬਾਜ ਉੱਡ ਕੇ ਆ ਗਿਆ, ਸਿਪਾਹੀ ਆ ਕੇ ਧਮਕੀਆਂ ਦੇਣ ਲੱਗ ਪਏ। ਮਹਾਰਾਜ ਜੀ ਕਹਿੰਦੇ ਜਾਓ ਚਲੇ ਜਾਓ, ਬਾਜ ਖੋਹਿਆ, ਆਉਣ ਵਾਲੇ ਸਮੇਂ 'ਚ ਤਾਜ ਵੀ ਖੋਹਾਂਗੇ। ਸੱਤ ਹਜ਼ਾਰ ਫੌਜ ਚੜ੍ਹ ਕੇ ਆਈ, ਪਾਤਸ਼ਾਹ ਨੇ ਜੰਗ ਲੜਿਆ। ਇੰਨੇ ਕਮਾਲ ਦਾ ਜੰਗ ਲੜਿਆ ਕਿ ਉਸੇ ਅਗਲੇ ਦਿਨ ਬਰਾਤ ਆਉਣੀ ਸੀ ਧੀ ਦੀ, ਬੀਬੀ ਵੀਰੋ ਦਾ ਵਿਆਹ ਸੀ, ਉਸੇ ਦਿਨ ਹੀ ਜੰਗ ਹੋ ਰਿਹਾ। ਵੇਖੋ ਜੰਗ ਦੀ ਵਿਉਂਤਬੰਦੀ ਕੈਸੇ ਢੰਗ ਦੀ ਰਚੀ। ਕਿਲ੍ਹਾ ਲੋਹਗੜ੍ਹ ਚੁਣਿਆ, ਲੱਕੜ ਦੇ ਖੋਲ ਵੀ ਉੱਥੇ ਤੋਪਾਂ ਬਣ ਕੇ ਚੱਲੇ। ਜਦੋਂ ਰਾਤ ਦਾ ਸਮਾਂ ਸੀ, ਪਰਿਵਾਰ ਸਾਰਾ ਕੱਢ ਲਿਆ ਤੇ ਬੀਬੀ ਵੀਰੋ ਜੀ ਛੋਟੀ ਉਮਰ ਸੀ, ਉਹ ਗੁਰੂ ਕੇ ਮਹਿਲਾਂ 'ਚ ਰਹਿ ਗਏ।
ਉਹ ਪਟੋਲੇ ਗੁੱਡੀਆਂ ਸਾਂਭਦੇ ਤੇ ਉਹ ਨਾਲ ਮਾਤਾ ਜੀ ਹੋਣਾ ਨੇ ਸੋਚਿਆ ਵੀ ਸ਼ਾਇਦ ਦੂਜੇ ਮਾਤਾ ਜੀ ਨਾਲ ਹੋਣਗੇ, ਮਾਤਾ ਦਮੋਦਰੀ ਨਾਲ, ਮਾਤਾ ਮਰਵਾਈ ਨਾਲ। ਤੇ ਬੀਬੀ ਵੀਰੋ ਜੀ ਇਕੱਲੇ ਰਹਿ ਗਏ। ਜਦੋਂ ਗੁਰਦੁਆਰਾ ਰਾਮਸਰ ਸਾਹਿਬ ਕੋਲ ਆਏ ਤੇ ਵੇਖਿਆ ਵੀ ਬੀਬੀ ਵੀਰੋ ਨਹੀਂ ਆਏ। ਭਾਈ ਜੇਠਾ ਜੀ ਔਰ ਭਾਈ ਲੰਗਾਹ ਜੀ ਨੂੰ ਮਹਾਰਾਜ ਜੀ ਨੇ ਕਿਹਾ ਵੀ ਤੁਸੀਂ ਜਾਓ, ਬੀਬੀ ਵੀਰੋ ਨੂੰ ਲੈ ਕੇ ਆਓ, ਤੇ ਆਪਣੇ ਹੱਥ ਦਾ ਇੱਕ ਸਿਮਰਨਾ ਦਿੱਤਾ ਕਿ ਇਹ ਸਿਮਰਨਾ ਜਦੋਂ ਤੁਸੀਂ ਕੋਠੇ ਦੇ ਅੰਦਰ ਦਿਓਗੇ, ਬੀਬੀ ਵੀਰੋ ਜੀ ਵੇਖ ਕੇ ਪਛਾਣਨਗੇ ਕਿ ਸਾਡੇ ਪਿਤਾ ਜੀ ਦਾ, ਤਾਂ ਤੁਹਾਡੇ ਨਾਲ ਆਉਣਾ, ਨਹੀਂ ਤਾਂ ਉਹਨਾਂ ਦਰਵਾਜ਼ਾ ਨਹੀਂ ਖੋਲ੍ਹਣਾ। ਵੇਖੋ ਕੈਸਾ ਜੰਗ ਯੁੱਧ ਹੋ ਰਿਹਾ। ਤੇ ਮਹਾਰਾਜ ਜੀ ਦੀ ਸਪੁੱਤਰੀ ਵੀ ਕਿੰਨੀ ਸੁਚੇਤ ਹੈ, ਧੰਨ ਬੀਬੀ ਵੀਰੋ। ਕਹਿੰਦੇ ਜਿਸ ਵੇਲੇ ਆਏ ਨਾ ਤੇ ਦਰਵਾਜ਼ਾ ਖੜਕਾਇਆ ਤੇ ਬੀਬੀ ਵੀਰੋ ਨੇ ਦਰਵਾਜ਼ਾ ਨਹੀਂ ਖੋਲ੍ਹਿਆ ਵੀ ਮੈਂ ਨਹੀਂ ਖੋਲ੍ਹਣਾ, ਖਬਰੇ ਕੋਈ ਤੁਰਕ ਹੋਵੇ, ਕੋਈ ਮਲੇਛ ਹੋਵੇ। ਉਹ ਸਿਮਰਨਾ ਜਦੋਂ ਅੰਦਰ ਕੀਤਾ ਤੇ ਝੱਟ ਹੀ ਦਰਵਾਜ਼ਾ ਖੋਲ੍ਹਤਾ ਤੇ ਇੱਕ ਘੋੜੇ ਤੇ ਬਹਿ ਕੇ ਭਾਈ ਜੇਠਾ ਜੀ ਨਾਲ ਬੀਬੀ ਵੀਰੋ ਜੀ ਵਾਪਸ ਆਏ। ਉਹ ਜੰਗ ਲੜ ਕੇ ਅਗਲੇ ਦਿਨ ਸ਼ਾਮ ਨੂੰ ਆਏ ਤੇ ਬਰਾਤ ਨੂੰ ਕਹਿਦਾ ਭਾਈ ਸਾਹਿਬ ਨੂੰ ਵੀ ਤੁਸੀਂ ਝਬਾਲ ਆ ਜਾਓ। ਇੱਕ ਦਿਨ ਪਹਿਲਾਂ ਜੰਗ ਲੜੇ ਨੇ, ਅਗਲੀ ਰਾਤ ਨੂੰ ਝਬਾਲ ਆ ਕੇ ਭਾਈ ਲੰਗਾਹ ਦੇ ਕੋਲ ਮਹਾਰਾਜ ਜੀ ਆਪਣੀ ਧੀ ਦਾ ਵਿਆਹ ਕਰਦੇ ਨੇ।